ਮੌਕੇ ਤੇ ਸਿੱਖ ਸੰਗਤਾਂ ਨੇ ਫੜਿਆ, ਉਹਨਾਂ ਨੇ ਉਹਦਾ ਉੱਥੇ ਮੌਕੇ ਤੇ ਸੋਧਾ ਲਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੜੀ ਹਿਰਦੇ ਵੇਦਕ ਘਟਨਾ ਵਾਪਰੀ ਅੱਜ ਫਿਰੋਜ਼ਪੁਰ ਦੇ ਪਿੰਡ ਬੰਡਾਲਾ ਵਿਖੇ। ਸ਼ਰਾਰਤੀ ਅਨਸਰ ਵੱਲੋਂ ਗੁਰਦੁਆਰਾ ਸਾਹਿਬ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਕੀਤੀ, ਜਿਸ ਨੂੰ ਮੌਕੇ ਤੇ ਸਿੱਖ ਸੰਗਤਾਂ ਨੇ ਫੜਿਆ ਔਰ ਸਿੱਖ ਭਾਵਨਾਵਾਂ ਇੰਨੀਆਂ ਕੁ ਪੀੜਤ ਨੇ, ਉਹ ਨਾ ਬਰਦਾਸ਼ਤ ਕਰਦੇ ਹੋਏ ਉਹਨਾਂ ਨੇ ਉਹਦਾ ਉੱਥੇ ਮੌਕੇ ਤੇ ਸੋਧਾ ਲਾ ਦਿੱਤਾ। ਔਰ ਇਸ ਲਈ ਹੁਣ ਜ਼ਿੰਮੇਵਾਰ ਕੌਣ? ਜਿਹੜੇ ਬਹੁਤ ਸਾਰੇ ਲੋਕ ਨੇ ਇਸ ਤਰ੍ਹਾਂ ਦੀ ਸੋਚ ਵਾਲੇ, ਵੇਖੋ ਜੀ ਮੌਕੇ ਤੇ ਬੰਦਾ ਮਾਰਤਾ, ਚੰਗਾ ਹੋਇਆ ਕਿ ਗਲਤ ਹੋਇਆ, ਕਈ ਤਰ੍ਹਾਂ ਦੇ ਕਿੰਤੂ ਪਰੰਤੂ ਸਾਹਮਣੇ ਆਉਣਗੇ, ਜਦ ਕਿ ਇਸ ਸਭ ਕਾਹੇ ਲਈ ਕੋਈ ਜ਼ਿੰਮੇਵਾਰ ਹੈ ਸੀ ਜਾਂ ਗਾਂਹ ਹੋਊ ਤਾਂ ਉਸ ਵਾਸਤੇ ਕਹਿ ਸਕਦੇ ਨੇ ਪੰਜਾਬ ਸਰਕਾਰਾਂ, ਭ੍ਰਿਸ਼ਟ ਲੀਡਰ ਤੇ ਭ੍ਰਿਸ਼ਟ ਅਫਸਰ, ਪ੍ਰਸ਼ਾਸਨ, ਚਾਹੇ ਉਹ ਬਾਦਲ ਸਰਕਾਰ ਸੀ, ਚਾਹੇ ਕੈਪਟਨ ਸਰਕਾਰ ਸੀ ਤੇ ਚਾਹੇ ਅੱਜ ਮਾਨ ਸਰਕਾਰ ਹੈ, ਜਿਨ੍ਹਾਂ ਨੇ ਬੇਅਦਬੀ ਕਾਂਡ ਕਰਨ ਵਾਲੇ ਸ਼ਰਾਰਤੀ ਅਨਸਰਾਂ ਨੂੰ ਹਮੇਸ਼ਾ ਮੰਦ ਬੁੱਧੀ ਕਹਿ ਕੇ ਛੱਡਿਆ। ਭਾਵਨਾਵਾਂ ਚਕਨਾਚੂਰ ਹੋਈਆਂ, ਜਮਹੂਰੀਅਤ ਸ਼ਰਮਸ਼ਾਰ ਹੋਈ, ਕਾਨੂੰਨ ਦੀਆਂ ਧੱਜੀਆਂ ਉੱਡੀਆਂ, ਸੰਵਿਧਾਨ ਨਾਂ ਦੀ ਕੋਈ ਚੀਜ਼ ਨਹੀਂ ਰਹੀ ਤੇ ਸ਼ਰਾਰਤੀ ਅਨਸਰਾਂ ਨੂੰ ਵਾਰ-ਵਾਰ ਬੇਅਦਬੀ ਕਰਨ ਦੀ ਖੁੱਲ੍ਹ ਵੀ ਮਿਲੀ ਤੇ ਹੱਲਾਸ਼ੇਰੀ ਵੀ ਮਿਲੀ, ਜਿਹਨੇ ਨੌਬਤ ਇੱਥੋਂ ਤੱਕ ਲੈ ਆਂਦੀ ਕਿ ਅੱਜ ਕਾਨੂੰਨ ਸਿੱਖਾਂ ਨੂੰ ਜਾਂ ਸੰਗਤਾਂ ਨੂੰ ਜਾਂ ਗੁਰੂ ਨਾਨਕ ਨਾਮ ਲੇਵਾ ਪਿਆਰ ਕਰਨ ਵਾਲਿਆਂ ਨੂੰ ਉੱਥੇ ਹੱਥਾਂ 'ਚ ਲੈਣਾ ਪਿਆ। ਇਸ ਲਈ ਅੱਜ ਵੀ ਮਾਨ ਸਰਕਾਰ ਨੂੰ ਕਹਿੰਦੇ ਆ, ਅਗਰ ਤੁਸੀਂ ਬੇਅਦਬੀ ਕਾਂਡ ਦਾ ਇਨਸਾਫ ਕੀਤਾ ਹੁੰਦਾ, 328 ਪਾਵਨ ਸਰੂਪ ਬਾਦਲ ਕਿਆਂ ਵੱਲੋਂ ਚੋਰੀ ਵੇਚੇ, ਉਹਨਾਂ ਚੋਰਾਂ ਤੇ ਮੁਕੱਦਮੇ ਦਰਜ ਕੀਤੇ ਹੁੰਦੇ, ਸ਼ਾਇਦ ਅੱਜ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਦੀਆਂ। ਅੱਜ ਵੀ ਸਮਾਂ ਹੈ, ਪੰਜਾਬ ਨੂੰ ਲਾਂਬੂ ਲਾਉਣ ਤੋਂ ਬਚਾ ਲਓ। ਵਾਰ-ਵਾਰ ਆਖਦੇ ਆ ਕਿ ਵੱਖਰੇ ਕਮਿਸ਼ਨ ਦੀ ਸਥਾਪਨਾ ਕਰੋ ਔਰ ਜਿੱਥੇ ਕਿੱਥੇ ਕੋਈ ਘਟਨਾ ਵਾਪਰਦੀ ਹੈ ਉੱਥੇ ਪ੍ਰਬੰਧਕ ਜ਼ਿੰਮੇਵਾਰ ਨੇ, ਉਹਨਾਂ ਦੀ ਘਾਟ ਹੈ, ਕਿੰਨਾ ਘਟਨਾਵਾਂ ਕਰਕੇ ਹੋਇਆ, ਕਿਹੜੀਆਂ ਗੱਲਾਂ ਵਾਪਰੀਆਂ, ਮੌਕੇ ਤੇ ਸਮੇਂਬੱਧ ਕਰਕੇ ਉਹਨਾਂ ਕੇਸਾਂ ਦਾ ਨਿਪਟਾਰਾ ਕੀਤਾ ਜਾਵੇ ਤਾਂ ਕਿ ਇਹ ਘਟਨਾਵਾਂ ਨੂੰ ਰੋਕਿਆ ਜਾ ਸਕੇ। ਤੇ ਅਸੀਂ ਮਾਨ ਸਰਕਾਰ ਨੂੰ ਕਹਿੰਦੇ ਆ ਕਿ ਇਹ ਹਿਰਦੇ ਵੇਦਕ ਘਟਨਾ ਹੈ ਤੇ ਉਹ ਜਿਹੜੇ ਸਿੱਖ ਸੰਗਤਾਂ ਮੌਕੇ ਤੇ ਹਾਜ਼ਰ ਸਨ, ਜਿਨ੍ਹਾਂ ਨੇ ਕੁੱਟ ਕੁਟਾਪਾ ਕੀਤਾ ਤੇ ਬੰਦੇ ਦੀ ਮੌਤ ਹੋਈ, ਉਹ ਨਾ ਅੱਤਵਾਦੀ ਸੀ, ਨਾ ਗੈਂਗਸਟਰ ਸੀ, ਨਾ ਕਿਸੇ ਦੇ ਵਿਰੋਧੀ ਸਨ। ਕੇਵਲ ਗੁਰੂ ਨੂੰ ਪਿਆਰ ਕਰਨ ਵਾਲੇ ਲੋਕ ਸਨ, ਜਿਨ੍ਹਾਂ ਦੀਆਂ ਭਾਵਨਾਵਾਂ ਇੰਨੀਆਂ ਕੁ ਪੀੜਤ ਹੋਈਆਂ। ਇਹ ਵੀ ਬੇਨਤੀ ਕਰਦੇ ਹਾਂ, ਸਿੱਖ ਆਰਥਿਕ ਤੌਰ ਤੇ ਧੱਕੇ ਬਰਦਾਸ਼ਤ ਕਰ ਲੈਂਦਾ ਹੈ, ਸਿੱਖ ਰਾਜਨੀਤਿਕ ਤੌਰ ਤੇ ਧੱਕੇ ਬਰਦਾਸ਼ਤ ਕਰ ਲੈਂਦਾ ਹੈ, ਸਿੱਖ ਸਮਾਜਿਕ ਤੌਰ ਤੇ ਧੱਕੇ ਬਰਦਾਸ਼ਤ ਕਰ ਲੈਂਦਾ ਹੈ, ਪਰ ਜਦੋਂ ਸਿੱਖ ਨੂੰ ਕੋਈ ਧਾਰਮਿਕ ਤੌਰ ਤੇ ਪੀੜਤ ਕਰਦਾ ਹੈ ਤੇ ਫਿਰ ਉਹ ਆਪੇ ਤੋਂ ਬਾਹਰ ਹੋ ਜਾਂਦਾ ਹੈ। ਤੇ ਔਰ ਇਹ ਕਾਨੂੰਨ ਵੀ ਕਹਿੰਦੇ ਨੇ, ਜਦੋਂ ਕਿਸੇ ਬਾਪ ਦੀ ਪੱਗ ਨੂੰ ਹੱਥ ਪਾਓ ਤੇ ਪੁੱਤ ਉਸ ਵਕਤ ਕਾਨੂੰਨ ਭੁੱਲ ਕੇ ਬਾਪੂ ਦੀ ਪੱਗ ਦਾ ਖਿਆਲ ਕਰ ਬੈਠਦਾ ਹੈ। ਇਸ ਲਈ ਅੱਜ ਚਾਹੀਦਾ ਹੈ ਕਿ ਸਰਕਾਰ ਕਾਨੂੰਨ ਵੱਲ ਖੁਦ ਧਿਆਨ ਦੇਵੇ। ਪਹਿਲਾਂ ਸਰਕਾਰ ਤੇ ਪ੍ਰਸ਼ਾਸਨ ਨੇ ਕਾਨੂੰਨ ਦੀ ਪਰਵਾਹ ਨਹੀਂ ਕੀਤੀ, ਹੁਣ ਇਹ ਲੋਕਾਂ ਨੂੰ ਦੋਸ਼ੀ ਨਾ ਆਖਿਓ, ਇਹਦੇ 'ਚ ਦੋਸ਼ੀ ਤੁਸੀਂ ਆਪ ਹੋ। ਤੇ ਸਰਕਾਰ ਨੂੰ ਚਾਹੀਦਾ ਹੈ ਅਜੇ ਵੀ ਪੁਖਤਾ ਪ੍ਰਬੰਧ ਕਰੇ, ਕਦਮ ਚੁੱਕੇ, ਬੇਅਦਬੀ ਘਟਨਾਵਾਂ ਨੂੰ ਰੋਕੇ, ਤਾਂ ਕਿ ਸਾਡੀਆਂ ਭਾਵਨਾਵਾਂ ਵਾਰ-ਵਾਰ ਪੀੜਤ ਆਹਟ ਨਾ ਹੋਣ ਤੇ ਸਰਕਾਰ ਮਾਹੌਲ ਚੰਗਾ ਸਿਰਜੇ। ਜਿਹੜੇ ਸ਼ਰਾਰਤੀ ਪੰਜਾਬ ਨੂੰ ਅੱਗ ਲਾਉਣੀ ਚਾਹੁੰਦੇ ਨੇ, ਉਹਨਾਂ ਤੋਂ ਵੀ ਪੰਜਾਬ ਨੂੰ ਲਾਂਬੂ ਲੱਗਣ ਤੋਂ ਬਚਾਇਆ ਜਾ ਸਕੇ। ਸ਼ਰਾਰਤੀ ਅਨਸਰ ਵੱਲੋਂ ਗੁਰਦੁਆਰਾ ਸਾਹਿਬ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਕੀਤੀ, ਜਿਸ ਨੂੰ ਮੌਕੇ ਤੇ ਸਿੱਖ ਸੰਗਤਾਂ ਨੇ ਫੜਿਆ ਔਰ ਸਿੱਖ ਭਾਵਨਾਵਾਂ ਇੰਨੀਆਂ ਕੁ ਪੀੜਤ ਨੇ, ਉਹ ਨਾ ਬਰਦਾਸ਼ਤ ਕਰਦੇ ਹੋਏ ਉਹਨਾਂ ਨੇ ਉਹਦਾ ਉੱਥੇ ਮੌਕੇ ਤੇ ਸੋਧਾ ਲਾ ਦਿੱਤਾ। ਔਰ ਇਸ ਲਈ ਹੁਣ ਜ਼ਿੰਮੇਵਾਰ ਕੌਣ? ਜਿਹੜੇ ਬਹੁਤ ਸਾਰੇ ਲੋਕ ਨੇ ਇਸ ਤਰ੍ਹਾਂ ਦੀ ਸੋਚ ਵਾਲੇ, ਵੇਖੋ ਜੀ ਮੌਕੇ ਤੇ ਬੰਦਾ ਮਾਰਤਾ, ਚੰਗਾ ਹੋਇਆ ਕਿ ਗਲਤ ਹੋਇਆ, ਕਈ ਤਰ੍ਹਾਂ ਦੇ ਕਿੰਤੂ ਪਰੰਤੂ ਸਾਹਮਣੇ ਆਉਣਗੇ, ਜਦ ਕਿ ਇਸ ਸਭ ਕਾਹੇ ਲਈ ਕੋਈ ਜ਼ਿੰਮੇਵਾਰ ਹੈ, ਸੀ ਜਾਂ ਗਾਂਹ ਹੋਊ, ਤਾਂ ਉਸ ਵਾਸਤੇ ਕਹਿ ਸਕਦੇ ਨੇ ਪੰਜਾਬ ਸਰਕਾਰਾਂ, ਭ੍ਰਿਸ਼ਟ ਲੀਡਰ ਤੇ ਭ੍ਰਿਸ਼ਟ ਅਫਸਰ, ਪ੍ਰਸ਼ਾਸਨ, ਚਾਹੇ ਉਹ ਬਾਦਲ ਸਰਕਾਰ ਸੀ, ਚਾਹੇ ਕੈਪਟਨ ਸਰਕਾਰ ਸੀ ਤੇ ਚਾਹੇ ਅੱਜ ਮਾਨ ਸਰਕਾਰ ਹੈ, ਜਿਨ੍ਹਾਂ ਨੇ ਬੇਅਦਬੀ ਕਾਂਡ ਕਰਨ ਵਾਲੇ ਸ਼ਰਾਰਤੀ ਅਨਸਰਾਂ ਨੂੰ ਹਮੇਸ਼ਾ ਮੰਦ ਬੁੱਧੀ ਕਹਿ ਕੇ ਛੱਡਿਆ। ਭਾਵਨਾਵਾਂ ਚਕਨਾਚੂਰ ਹੋਈਆਂ, ਜਮਹੂਰੀਅਤ ਸ਼ਰਮਸ਼ਾਰ ਹੋਈ, ਕਾਨੂੰਨ ਦੀਆਂ ਧੱਜੀਆਂ ਉੱਡੀਆਂ, ਸੰਵਿਧਾਨ ਨਾਂ ਦੀ ਕੋਈ ਚੀਜ਼ ਨਹੀਂ ਰਹੀ ਤੇ ਸ਼ਰਾਰਤੀ ਅਨਸਰਾਂ ਨੂੰ ਵਾਰ-ਵਾਰ ਬੇਅਦਬੀ ਕਰਨ ਦੀ ਖੁੱਲ੍ਹ ਵੀ ਮਿਲੀ ਤੇ ਹੱਲਾਸ਼ੇਰੀ ਵੀ ਮਿਲੀ, ਜਿਹਨੇ ਨੌਬਤ ਇੱਥੋਂ ਤੱਕ ਲੈ ਆਂਦੀ ਕਿ ਅੱਜ ਕਾਨੂੰਨ ਸਿੱਖਾਂ ਨੂੰ ਜਾਂ ਸੰਗਤਾਂ ਨੂੰ ਜਾਂ ਗੁਰੂ ਨਾਨਕ ਨਾਮ ਲੇਵਾ ਪਿਆਰ ਕਰਨ ਵਾਲਿਆਂ ਨੂੰ ਉੱਥੇ ਹੱਥਾਂ 'ਚ ਲੈਣਾ ਪਿਆ। ਇਸ ਲਈ ਅੱਜ ਵੀ ਮਾਨ ਸਰਕਾਰ ਨੂੰ ਕਹਿੰਦੇ ਆ, ਅਗਰ ਤੁਸੀਂ ਬੇਅਦਬੀ ਕਾਂਡ ਦਾ ਇਨਸਾਫ ਕੀਤਾ ਹੁੰਦਾ, 328 ਪਾਵਨ ਸਰੂਪ ਬਾਦਲ ਕਿਆਂ ਵੱਲੋਂ ਚੋਰੀ ਵੇਚੇ, ਉਹਨਾਂ ਚੋਰਾਂ ਤੇ ਮੁਕੱਦਮੇ ਦਰਜ ਕੀਤੇ ਹੁੰਦੇ, ਸ਼ਾਇਦ ਅੱਜ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਦੀਆਂ। ਅੱਜ ਵੀ ਸਮਾਂ ਹੈ, ਪੰਜਾਬ ਨੂੰ ਲਾਂਬੂ ਲਾਉਣ ਤੋਂ ਬਚਾ ਲਓ। ਵਾਰ-ਵਾਰ ਆਖਦੇ ਆ ਕਿ ਵੱਖਰੇ ਕਮਿਸ਼ਨ ਦੀ ਸਥਾਪਨਾ ਕਰੋ ਔਰ ਜਿੱਥੇ ਕਿੱਥੇ ਕੋਈ ਘਟਨਾ ਵਾਪਰਦੀ ਹੈ, ਉੱਥੇ ਪ੍ਰਬੰਧਕ ਜ਼ਿੰਮੇਵਾਰ ਨੇ, ਉਹਨਾਂ ਦੀ ਘਾਟ ਹੈ, ਕਿੰਨਾ ਘਟਨਾਵਾਂ ਕਰਕੇ ਹੋਇਆ, ਕਿਹੜੀਆਂ ਗੱਲਾਂ ਵਾਪਰੀਆਂ, ਮੌਕੇ ਤੇ ਸਮੇਂਬੱਧ ਕਰਕੇ ਉਹਨਾਂ ਕੇਸਾਂ ਦਾ ਨਿਪਟਾਰਾ ਕੀਤਾ ਜਾਵੇ ਤਾਂ ਕਿ ਇਹ ਘਟਨਾਵਾਂ ਨੂੰ ਰੋਕਿਆ ਜਾ ਸਕੇ। ਤੇ ਅਸੀਂ ਮਾਨ ਸਰਕਾਰ ਨੂੰ ਕਹਿੰਦੇ ਆ ਕਿ ਇਹ ਹਿਰਦੇ ਵੇਦਕ ਘਟਨਾ ਹੈ ਤੇ ਉਹ ਜਿਹੜੇ ਸਿੱਖ ਸੰਗਤਾਂ ਮੌਕੇ ਤੇ ਹਾਜ਼ਰ ਸਨ, ਜਿਨ੍ਹਾਂ ਨੇ ਕੁੱਟ ਕੁਟਾਪਾ ਕੀਤਾ ਤੇ ਬੰਦੇ ਦੀ ਮੌਤ ਹੋਈ, ਉਹ ਨਾ ਅੱਤਵਾਦੀ ਸੀ, ਨਾ ਗੈਂਗਸਟਰ ਸੀ, ਨਾ ਕਿਸੇ ਦੇ ਵਿਰੋਧੀ ਸਨ। ਕੇਵਲ ਗੁਰੂ ਨੂੰ ਪਿਆਰ ਕਰਨ ਵਾਲੇ ਲੋਕ ਸਨ, ਜਿਨ੍ਹਾਂ ਦੀਆਂ ਭਾਵਨਾਵਾਂ ਇੰਨੀਆਂ ਕੁ ਪੀੜਤ ਹੋਈਆਂ। ਇਹ ਵੀ ਬੇਨਤੀ ਕਰਦੇ ਆ, ਸਿੱਖ ਆਰਥਿਕ ਤੌਰ ਤੇ ਧੱਕੇ ਬਰਦਾਸ਼ਤ ਕਰ ਲੈਂਦਾ ਹੈ, ਸਿੱਖ ਰਾਜਨੀਤਿਕ ਤੌਰ ਤੇ ਧੱਕੇ ਬਰਦਾਸ਼ਤ ਕਰ ਲੈਂਦਾ ਹੈ, ਸਿੱਖ ਸਮਾਜਿਕ ਤੌਰ ਤੇ ਧੱਕੇ ਬਰਦਾਸ਼ਤ ਕਰ ਲੈਂਦਾ ਹੈ, ਪਰ ਜਦੋਂ ਸਿੱਖ ਨੂੰ ਕੋਈ ਧਾਰਮਿਕ ਤੌਰ ਤੇ ਪੀੜਤ ਕਰਦਾ ਹੈ ਤੇ ਫਿਰ ਉਹ ਆਪੇ ਤੋਂ ਬਾਹਰ ਹੋ ਜਾਂਦਾ ਹੈ। ਤੇ ਔਰ ਇਹ ਕਾਨੂੰਨ ਵੀ ਕਹਿੰਦੇ ਨੇ, ਜਦੋਂ ਕਿਸੇ ਬਾਪ ਦੀ ਪੱਗ ਨੂੰ ਹੱਥ ਪਾਓ ਤੇ ਪੁੱਤ ਉਸ ਵਕਤ ਕਾਨੂੰਨ ਭੁੱਲ ਕੇ ਬਾਪੂ ਦੀ ਪੱਗ ਦਾ ਖਿਆਲ ਕਰ ਬੈਠਦਾ ਹੈ। ਇਸ ਲਈ ਅੱਜ ਚਾਹੀਦਾ ਹੈ ਕਿ ਸਰਕਾਰ ਕਾਨੂੰਨ ਵੱਲ ਖੁਦ ਧਿਆਨ ਦੇਵੇ। ਪਹਿਲਾਂ ਸਰਕਾਰ ਤੇ ਪ੍ਰਸ਼ਾਸਨ ਨੇ ਕਾਨੂੰਨ ਦੀ ਪਰਵਾਹ ਨਹੀਂ ਕੀਤੀ, ਹੁਣ ਇਹ ਲੋਕਾਂ ਨੂੰ ਦੋਸ਼ੀ ਨਾ ਆਖਿਓ, ਇਹਦੇ 'ਚ ਦੋਸ਼ੀ ਤੁਸੀਂ ਆਪ ਹੋ। ਤੇ ਸਰਕਾਰ ਨੂੰ ਚਾਹੀਦਾ ਹੈ ਅਜੇ ਵੀ ਪੁਖਤਾ ਪ੍ਰਬੰਧ ਕਰੇ, ਕਦਮ ਚੁੱਕੇ, ਬੇਅਦਬੀ ਘਟਨਾਵਾਂ ਨੂੰ ਰੋਕੇ ਤਾਂ ਕਿ ਸਾਡੀਆਂ ਭਾਵਨਾਵਾਂ ਵਾਰ-ਵਾਰ ਪੀੜਤ ਆਹਟ ਨਾ ਹੋਣ। ਤੇ ਸਰਕਾਰ ਮਾਹੌਲ ਚੰਗਾ ਸਿਰਜੇ। ਜਿਹੜੇ ਸ਼ਰਾਰਤੀ ਪੰਜਾਬ ਨੂੰ ਅੱਗ ਲਾਉਣੀ ਚਾਹੁੰਦੇ ਨੇ, ਉਹਨਾਂ ਤੋਂ ਵੀ ਪੰਜਾਬ ਨੂੰ ਲਾਂਬੂ ਲੱਗਣ ਤੋਂ ਬਚਾਇਆ ਜਾ ਸਕੇ।